ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖ ਜੀਵਨ ਵਿੱਚ ਸਦਾ ਹੀ ਤਬਦੀਲੀਆਂ ਆਉਂਦੀਆਂ ਰਹਿੰਦੀਆਂ ਹਨ। ਉਹ ਤਬਦੀਲੀਆਂ ਕਿਸੇ ਨਾ ਕਿਸੇ ਘਟਨਾ ਤੋਂ ਹੁੰਦੀਆਂ ਹਨ ਤੇ ਜੀਵਨ ਬਦਲ ਕੇ ਰੱਖ ਦਿੰਦੀਆਂ ਹਨ। Bhagat sadhna ਕਸਾਈ ਸਨ, ਪਰ ਭਗਤ ਬਣ ਗਏ। Bhagat sadhna ji ਦੇ ਮਾਂ-ਬਾਪ ਦੇ ਨਾਮ ਦਾ ਪਤਾ ਕੁਝ ਨਹੀਂ ਮਿਲਦਾ, ਪਰ ਕਰਮ ਕਸਾਈ ਦਾ ਸੀ। ਹੈਦਰਾਬਾਦ ਸਿੰਧ ਵਿੱਚ ਭਗਤ ਜੀ ਦਾ ਜਨਮ ਹੋਇਆ ਤੇ ਉਸੇ ਨਗਰ ਵਿੱਚ ਹੀ ਰਹਿੰਦੇ ਰਹੇ। ਬਚਪਨ ਤੋਂ ਹੀ ਸੰਤਾਂ, ਫਕੀਰਾਂ ਤੇ ਮਹਾਂਪੁਰਸ਼ਾਂ ਕੋਲ ਬੈਠ ਕੇ ਗਿਆਨ ਚਰਚਾ ਸੁਣਨ ਦੀ ਉਹਨਾਂ ਦੀ ਸ਼ਰਧਾ ਸੀ। ਭਗਤ ਜੀ ਮੂਰਤੀ ਪੂਜਕ ਸਨ। ਇਹਨਾਂ ਨੂੰ ਕਿਤਿਓਂ ਸਾਲਗ੍ਰਾਮ ਦਾ ਪੱਥਰ ਮਿਲ ਗਿਆ ਸੀ। ਉਸ ਨੂੰ ਮਾਸ ਤੋਲਣ ਵਾਸਤੇ ਵੱਟਾ ਬਣਾ ਬੈਠੇ, ਜਿਸ ਤੋਂ ਲੋਕੀ ਬੁਰਾ ਸਮਝਦੇ, ਪਰ ਲੋਕਾਂ ਨੂੰ ਨਹੀਂ ਸੀ ਪਤਾ ਕਿ ਸਾਧਨਾ ਜੀ ਸਾਲਗ੍ਰਾਮ ਨੂੰ ਦੇਵਤਾ ਕਰਕੇ ਪੂਜਦੇ ਹਨ ਤੇ ਉਸ ਦੇ ਆਸਰੇ ਕਾਰ ਵਿਹਾਰ ਕਰਦੇ ਹਨ। ਉਹ ਤਾਂ ਸਾਲਗ੍ਰਾਮ ਕੋਲੋਂ ਫਾਇਦਾ ਉਠਾਉਂਦੇ ਸਨ, ਜੋ ਕਿ ਉਹਨਾਂ ਦਾ ਜੀਵਨ ਆਸਰਾ ਸੀ। ਹਿੰਦੂ ਸੰਤਾਂ ਪੰਡਤਾਂ ਵਿੱਚ ਬਹੁਤ ਚਰਚਾ ਸੀ ਕਿ ਸਾਧਨਾ ਕਸਾਈ ਸਾਲਗ੍ਰਾਮ ਨਾਲ ਮਾਸ ਕਿਉਂ ਤੋਲਦਾ ਹੈ। ਇੱਕ ਦਿਨ ਇੱਕ sant ਸਾਧਨਾ ਜੀ ਦੀ ਦੁਕਾਨ ਉੱਤੇ ਪੁੱਜਾ ਤੇ ਬੇਨਤੀ ਕੀਤੀ, ਹੇ ਸਦਨੇ, ਇਹ ਕਾਲਾ ਪੱਥਰ ਮੈਨੂੰ ਦੇ ਦੇ, ਮੈਂ ਇਸ ਦੀ ਪੂਜਾ ਕਰਿਆ ਕਰੂੰਗਾ। ਇਹ ਸਾਲਗ੍ਰਾਮ ਹੈ, ਤੂੰ ਹੋਰ ਵੱਟਾ ਰੱਖ ਲੈ, ਤੈਨੂੰ ਤਾਂ ਸਿਰਫ ਵੱਟੇ ਨਾਲ ਹੀ ਕੰਮ ਹੈ। ਸਾਧਨਾ ਜਾਣ ਗਿਆ ਕਿ ਇਹ ਲੈ ਜਾਣਾ ਚਾਹੁੰਦੇ ਹਨ। ਉਸਨੇ ਬਿਨਾਂ ਝਿਜਕ ਸਾਲਗ੍ਰਾਮ ਚੁੱਕ ਕੇ ਫੜਾ ਦਿੱਤਾ। ਉਹ ਸਾਲਗ੍ਰਾਮ ਨੂੰ ਨਾਲ ਲੈ ਕੇ ਆਪਣੇ ਡੇਰੇ ਚਲਾ ਗਿਆ। ਡੇਰੇ ਪੁੱਜ ਕੇ ਉਸਨੇ ਸਾਲਗ੍ਰਾਮ ਨੂੰ ਇਸ਼ਨਾਨ ਕਰਾਇਆ, ਧੂਪ ਧੁਖਾਈ, ਚੰਦਨ ਦਾ ਤਿਲਕ ਲਗਾਇਆ ਤੇ ਫੁੱਲ ਚੜਾਏ, ਪੂਜਾ ਕੀਤੀ ਤੇ ਰਾਤ ਪੈਣ ਤੇ ਸੌਂ ਗਿਆ। ਜਦ ਸਾਧੂ ਸੁੱਤਾ ਹੋਇਆ ਸੀ, ਉਦੋਂ ਉਸ ਨੂੰ ਸੁਪਨੇ ਵਿੱਚ ਸਾਲਗ੍ਰਾਮ ਨੇ ਭਾਖਿਆ ਕੀਤੀ, ਤੂੰ ਇਹ ਬਹੁਤ ਬੁਰਾ ਕੀਤਾ ਹੈ। ਸਦਨੇ ਕੋਲ ਮੈਂ ਬਹੁਤ ਖੁਸ਼ ਸੀ, ਕਿਉਂਕਿ ਉਹ ਮੇਰੀ ਪੂਜਾ ਕਰਦਾ ਸੀ ਸੱਚੇ ਹਿਰਦੇ ਨਾਲ। ਉਹ ਮੇਰਾ ਹੋ ਚੁੱਕਾ ਸੀ, ਪ੍ਰੇਮ ਕਰਦਾ ਹੈ। ਮੈਂ ਪੂਜਾ ਤੇ ਸਤਕਾਰ ਦਾ ਭੁੱਖਾ ਨਹੀਂ, ਸਗੋਂ ਪ੍ਰੇਮ ਦਾ ਭੁੱਖਾ ਹਾਂ। ਉਹ ਮਾਸ ਤੋਲਦਾ ਹੋਇਆ ਵੀ ਮੈਨੂੰ ਚੇਤੇ ਕਰਦਾ ਸੀ, ਇਸ ਲਈ ਮੈਨੂੰ ਉਸ ਕੋਲ ਛੱਡ ਆ। ਇਹ ਬਚਨ ਸੁਣ ਕੇ ਸੰਤ ਜੀ ਦੀ ਨੀਂਦ ਖੁੱਲ੍ਹ ਗਈ। ਉਹ ਸੋਚਦਾ ਤੇ ਕੀਤੇ ਕਰਮ ਉੱਤੇ ਪਛਤਾਉਂਦਾ ਰਿਹਾ। ਜਦੋਂ ਦਿਨ ਚੜ੍ਹਿਆ ਤਾਂ ਸਦਨੇ ਕੋਲ ਵਾਪਸ ਚਲਾ ਗਿਆ। ਉਸ ਨੂੰ ਆਖਣ ਲੱਗਾ, ਸਾਧਨਾ ਜੀ, ਆਪਣਾ ਸਾਲਗ੍ਰਾਮ ਵਾਪਸ ਰੱਖ ਲਓ, ਇਹ ਤੁਸਾਂ ਕੋਲ ਹੀ ਠੀਕ ਹੈ। ਧੰਨ ਹੋ ਤੁਸੀਂ ਜਿਨ੍ਹਾਂ ਨੂੰ ਪਰਮੇਸ਼ਰ ਯਾਦ ਹੈ।
ਸਦਨੇ ਨੇ ਪੁੱਛਿਆ, ਕਿਉਂ sant ਜੀ, ਇਹ ਸਾਲਗ੍ਰਾਮ ਵਾਪਸ ਕਿਉਂ ਲੈ ਕੇ ਆਏ ਹੋ? sant ਨੇ ਉਸ ਨੂੰ ਸੁਪਨੇ ਦੀ ਸਾਰੀ ਗੱਲ ਕਹਿ ਸੁਣਾਈ। ਉਸ ਗੱਲ ਨੂੰ ਸੁਣ ਕੇ ਸਦਨੇ ਦੇ ਮਨ ਵਿੱਚੋਂ ਸਗੋਂ ਦੁੱਗਣਾ ਚਾਅ ਤੇ ਪ੍ਰੇਮ ਪੈਦਾ ਹੋ ਗਿਆ। ਉਹ ਪ੍ਰਭੂ Bhagti ਵਿੱਚ ਜੁੜ ਗਿਆ। ਉਸੇ ਸਾਲਗ੍ਰਾਮ ਨਾਲ ਮਾਸ ਵੀ ਤੋਲਦਾ ਤੇ ਉਸੇ ਦੀ ਹੀ ਪੂਜਾ ਵੀ ਕਰਦਾ। ਮਨ ਵਿੱਚ ਹਮੇਸ਼ਾ ਸਿਮਰਨ ਕਰਦਾ ਰਹਿੰਦਾ। ਇੱਕ ਦਿਨ ਦੀ ਗੱਲ ਹੈ, ਰਾਤ ਦੇ ਸਮੇਂ ਇੱਕ ਸ਼ਾਹੂਕਾਰ ਸਦਨਾ ਜੀ ਦੇ ਕੋਲ ਬੱਕਰੇ ਦਾ ਮਾਸ ਲੈਣ ਵਾਸਤੇ ਆ ਗਿਆ। ਸਦਨੇ ਨੇ ਕਿਹਾ ਕਿ ਇਸ ਵੇਲੇ ਮਾਸ ਨਹੀਂ ਹੈ, ਕਿਉਂਕਿ ਜੋ ਬੱਕਰਾ ਬਣਵਾਇਆ ਸੀ ਉਹ ਮੁੱਕ ਗਿਆ ਸੀ। ਸ਼ਾਹੂਕਾਰ ਲਿਹਾਜ਼ ਵਾਲਾ ਬੰਦਾ ਸੀ। ਸਦਨਾ ਉਸ ਨੂੰ ਮੋੜ ਵੀ ਨਹੀਂ ਸੀ ਸਕਦਾ। ਇਸ ਵਾਸਤੇ ਸਦਨੇ ਨੇ ਜਿਉਂਦੇ ਬੱਕਰੇ ਦੇ ਕੋਫਤੇ ਕੱਟ ਕੇ ਸ਼ਾਹੂਕਾਰ ਨੂੰ ਦੇਣੇ ਚਾਹੇ। ਜਦੋਂ ਸਦਨਾ ਛੁਰੀ ਫੜ ਕੇ ਬੱਕਰੇ ਦੇ ਨੇੜੇ ਗਿਆ ਤਾਂ ਬੱਕਰਾ ਹੱਸ ਪਿਆ। ਹੱਸ ਕੇ ਆਖਣ ਲੱਗਾ, ਹੇ ਸਦਨਾ, ਜੱਗੋਂ ਬਾਹਰੀ ਕਰਨ ਲੱਗੇ ਜੇ। ਇਹ ਸੁਣ ਕੇ ਸਦਨਾ ਜੀ ਬਹੁਤ ਹੈਰਾਨ ਹੋਏ ਕਿ ਇਹ ਜਾਨਵਰ ਬੋਲਣ ਲੱਗ ਪਿਆ। ਉਸੇ ਵੇਲੇ ਸਦਨੇ ਦੇ ਹੱਥੋਂ ਛੁਰੀ ਧਰਤੀ ਉੱਤੇ ਡਿੱਗ ਪਈ। ਸਦਨਾ ਜੀ ਨੇ ਬੱਕਰੇ ਨੂੰ ਪੁੱਛਿਆ, ਹੇ ਬੱਕਰੇ, ਇਹ ਦੱਸ ਨਵੀਂ ਭਾਜੀ ਕੀ ਮੈਂ ਚਾੜਨ ਲੱਗਾ ਹਾਂ? ਮੇਰਾ ਕਰਮ ਹੈ ਤੈਨੂੰ ਮਾਰ ਕੇ ਵੇਚਣਾ। ਬੱਕਰਾ ਬੋਲਿਆ, ਸੁਣ, ਅੱਗੇ ਇਹ ਸਿਲਸਿਲਾ ਤੁਰਿਆ ਆਉਂਦਾ ਰਿਹਾ ਹੈ ਕਿ ਕਦੇ ਮੈਂ ਬੱਕਰਾ ਤੇ ਕਦੇ ਤੂੰ ਕਸਾਈ, ਤੇ ਕਦੇ ਮੈਂ ਕਸਾਈ ਤੇ ਤੂੰ ਬੱਕਰਾ। ਇਸ ਜਨਮ ਵਿੱਚ ਤੂੰ ਮੇਰੇ ਜਿਉਂਦੇ ਦਾ ਇੱਕ ਅੰਗ ਕੱਟ ਕੇ ਸ਼ਾਹੂਕਾਰ ਨੂੰ ਦੇਣ ਲੱਗਾ ਹੈ, ਇਹ ਨਵੀਂ ਭਾਜੀ ਹੈ। ਕੱਲ੍ਹ ਨੂੰ ਮੈਂ ਵੀ ਤੇਰੇ ਨਾਲ ਐਸਾ ਹੀ ਤਾਂ ਕਰਾਂਗਾ, ਕਿਉਂਕਿ ਆਪਾਂ ਕਰਮ ਦੇ ਇੱਕ ਦੂਸਰੇ ਦੇ ਸਾਥੀ ਹਾਂ। ਆਪਣਾ ਧਰਮ ਬਣ ਚੁੱਕਿਆ ਹੈ ਇੱਕ ਦੂਸਰੇ ਦਾ ਮਾਸ ਵੇਚਣਾ। ਬੱਕਰੇ ਦੀ ਭਾਖਿਆ ਨੇ ਸਦਨੇ ਨੂੰ ਗਿਆਨ ਕਰਾ ਦਿੱਤਾ। ਉਸ ਦਿਨ ਤਾਂ ਉਹਨੇ ਸ਼ਾਹੂਕਾਰ ਨੂੰ ਸਾਫ਼ ਜਵਾਬ ਦੇ ਦਿੱਤਾ ਤੇ ਅਗਲੇ ਪਲ ਮਾਸ ਵੇਚਣ ਦਾ ਧੰਦਾ ਵੀ ਛੱਡ ਦਿੱਤਾ ਤੇ ਸਦਨਾ ਭਜਨ ਬੰਦਗੀ ਵਿੱਚ ਜੁੜ ਗਿਆ। Bhagat sadhna ji ਨੂੰ ਜਦੋਂ ਪੂਰਨ ਗਿਆਨ ਹੋ ਗਿਆ ਕਿ ਪ੍ਰਭੂ ਨਾਮ ਜਪਣ ਵਿੱਚ ਹੀ ਭਲਾ ਹੈ, ਤਾਂ ਉਹ ਪੁਰਖੋਤਮ ਜੀ ਦੇ ਦਰਸ਼ਨਾਂ ਵਾਸਤੇ ਜਗਨਨਾਥਪੁਰੀ ਦੀ ਯਾਤਰਾ ਵਾਸਤੇ ਸਿੰਧ ਵਿੱਚੋਂ ਚੱਲ ਪਿਆ। ਜਗਨਨਾਥਪੁਰੀ ਸ਼ਹਿਰ ਅਪੜਨ ਤੋਂ ਇੱਕ ਪੜਾਅ ਉਰੇ ਹੀ ਉਸ ਨੂੰ ਰਾਤ ਪੈ ਗਈ। ਉਸਨੇ ਸੋਚਿਆ, ਕਿਸੇ ਗ੍ਰਸਤੀ ਦੇ ਘਰੋਂ ਭੋਜਨ ਮੰਗ ਕੇ ਖਾ ਲਵਾਂ ਤੇ ਰਾਤ ਕਿਤੇ ਕੱਟ ਲਵਾਂ, ਮੁੜ ਅੱਗੇ ਤੁਰਾਂਗਾ। ਇਸ ਤਰ੍ਹਾਂ ਇੱਕ ਘਰ ਦੇ ਬੂਹੇ ਅੱਗੇ ਖਲੋ ਕੇ ਉਸਨੇ ਆਵਾਜ਼ ਦਿੱਤੀ। ਉਸ ਘਰ ਵਿੱਚ ਦੋ ਜੀਅ ਰਹਿੰਦੇ ਸਨ। ਇਸਤਰੀ ਦੀ ਉਮਰ 20-22 ਸਾਲਾਂ ਦੀ ਸੀ। ਉਹ ਬਹੁਤ ਸੁੰਦਰ ਤੇ ਜਵਾਨ ਸੀ। ਉਸ ਦਾ ਪਤੀ ਕੋਝਾ ਤੇ ਰੋਗੀ ਸੀ। ਉਹ ਸੁੰਦਰੀ ਨੇ ਜਦੋਂ ਸਦਨਾ ਜੀ ਨੂੰ ਦੇਖਿਆ ਤਾਂ ਅੱਗੇ ਸੱਦ ਲਿਆ। ਬੜੀ ਨਿਮਰਤਾ ਤੇ ਪ੍ਰੇਮਮਈ ਲਹਿਜੇ ਵਿੱਚ ਬੋਲੀ, ਅੰਦਰ ਆਈਏ।
ਗ੍ਰਹਿ ਪਵਿੱਤਰ ਕਰੀਏ, ਧੰਨ ਭਾਗ ਸਾਡੇ ਜੋ ਆਪ ਆਏ ਹੋ, ਭਗਵਾਨ ਆਏ ਹੋ। ਭੋਜਨ ਛਕੋ, ਬਿਸਤਰਾ ਮੰਜਾ ਲੈ ਕੇ ਆਰਾਮ ਕਰੋ, ਮੈਂ ਤੁਹਾਡੀ ਸੇਵਾ ਕਰ ਲਵਾਂ। ਉਸ ਦੀ ਇਹ ਸ਼ਰਧਾ ਦੇਖ ਕੇ ਸਧਨਾ ਜੀ ਉਹਦੇ ਵਿਹੜੇ ਵਿੱਚ ਪੁੱਜ ਗਏ ਤੇ ਮੰਜੇ ਉੱਤੇ ਬੈਠ ਗਏ। ਉਸ ਮੁਟਿਆਰ ਇਸਤਰੀ ਨੇ ਬੜੇ ਚਾਅ ਤੇ ਸ਼ਰਧਾ ਨਾਲ ਭੋਜਨ ਤਿਆਰ ਕੀਤਾ। ਭੋਜਨ ਤਿਆਰ ਕਰਕੇ ਸਧਨਾ ਜੀ ਦੇ ਚਰਨ ਧੁਆਏ ਤੇ ਚੌਂਤਰੇ ਉੱਤੇ ਬਿਠਾ ਕੇ ਭੋਜਨ ਛਕਾਇਆ। ਜਿੰਨਾ ਚਿਰ ਸਧਨਾ ਭੋਜਨ ਕਰਦਾ ਰਿਹਾ, ਓਨਾ ਚਿਰ ਉਹ ਇਸਤਰੀ ਪੱਖਾ ਝੱਲਦੀ ਰਹੀ, ਉਸੇ ਤਰ੍ਹਾਂ ਜਿਵੇਂ ਪਤੀ ਨੂੰ ਇਸਤਰੀ ਪੱਖਾ ਝੱਲਦੀ ਹੈ। ਨਾਲ ਪ੍ਰੇਮ ਭਰੀਆਂ ਮਿੱਠੀਆਂ ਗੱਲਾਂ ਰਾਹੀਂ ਪੁੱਛਦੀ ਰਹੀ ਕਿ ਸਧਨਾ ਜੀ ਕਿੱਥੋਂ ਆਏ ਹਨ ਤੇ ਕਿੱਥੇ ਜਾ ਰਹੇ ਹਨ ਤੇ ਕਿਉਂ ਸਾਧੂ ਹੋਏ ਹਨ। ਜਦੋਂ ਪ੍ਰਸ਼ਾਦ ਛਕ ਚੁੱਕੇ ਤਾਂ ਉਸ ਮੁਟਿਆਰ ਨੇ ਸਧਨਾ ਜੀ ਨੂੰ ਚੰਗਾ ਬਿਸਤਰਾ ਵਿਛਾ ਕੇ ਰਾਤ ਕੱਟਣ ਵਾਸਤੇ ਬੇਨਤੀ ਕੀਤੀ। ਉਸ ਬੇਨਤੀ ਨੂੰ ਸਧਨਾ ਜੀ ਨੇ ਪ੍ਰਵਾਨ ਕਰ ਲਿਆ। ਪ੍ਰਭੂ ਨਾਮ ਦਾ ਸਿਮਰਨ ਕਰਦੇ ਹੋਏ ਭਗਤ ਜੀ ਸੌਂ ਗਏ। ਜਦੋਂ ਅੱਧੀ ਰਾਤ ਦਾ ਵੇਲਾ ਆਇਆ ਤਾਂ ਉਹੀ ਮੁਟਿਆਰ ਸ਼ਿੰਗਾਰ ਕਰਕੇ ਸਧਨਾ ਜੀ ਦੇ ਮੰਜੇ ਉੱਤੇ ਆ ਗਈ। ਉਸ ਦੇ ਹਿਰਦੇ ਵਿੱਚ ਵਾਸ਼ਨਾ ਮੰਦੀ ਸੀ। ਕਾਮ ਨੇ ਉਹਦੇ ਖੂਨ ਨੂੰ ਉਬਾਲ ਦਿੱਤਾ ਸੀ। ਉਹ ਅੰਨ੍ਹੀ ਹੋਈ ਹੋਈ ਸੀ। ਉਸ ਦਾ ਇਹ ਪਾਗਲਾਂ ਵਾਲਾ ਵਤੀਰਾ ਦੇਖ ਕੇ ਸਧਨਾ ਜੀ ਨੇ ਕਿਹਾ, ਭੈਣ, ਤੁਸੀਂ ਮੇਰੇ ਕੋਲੋਂ ਦੂਰ ਚਲੇ ਜਾਓ। ਹਰ ਇਸਤਰੀ ਨੂੰ ਪਤੀਬ੍ਰਤਾ ਰਹਿਣਾ ਚਾਹੀਦਾ ਹੈ। ਮੈਂ ਅੱਗੇ ਹੀ ਪਾਪਾਂ ਦੇ ਕਾਰਨ ਦਰ ਬਦਰ ਫਿਰਦਾ ਹਾਂ, ਮੈਨੂੰ ਹੋਰ ਪਾਪਾਂ ਦਾ ਭਾਗੀ ਨਾ ਬਣਾ। ਜਾ, ਤੂੰ ਮੇਰੀ ਭੈਣ ਹੈ। ਉਸ ਇਸਤਰੀ ਦੀ ਪੁੱਠੀ ਮਤ ਵਾਸ਼ਨਾ ਦੇ ਮੰਦ ਕਾਰਨ ਉਸਨੇ ਪੁੱਠਾ ਸੋਚਿਆ ਸੀ। ਉਸਨੇ ਖਿਆਲ ਕੀਤਾ ਕਿ ਸ਼ਾਇਦ sant ਉਹਦੇ ਪਤੀ ਕੋਲੋਂ ਡਰਦਾ ਹੈ। ਉਹ ਪਿੱਛੇ ਮੁੜੀ ਤੇ 10 ਕੁ ਮਿੰਟਾਂ ਪਿੱਛੋਂ ਆਪਣੇ ਪਤੀ ਦਾ ਸਿਰ ਵੱਢ ਕੇ ਸਧਨਾ ਜੀ ਕੋਲ ਆ ਗਈ। ਸਧਨਾ ਜੀ ਨੂੰ ਆਪਣੇ ਪਤੀ ਦਾ ਸਿਰ ਦਿਖਾ ਕੇ ਬੋਲੀ, ਹੇ ਪਿਆਰੇ, ਜੇ ਤੈਨੂੰ ਮੇਰੇ ਪਤੀ ਦਾ ਭੈ ਸੀ ਤਾਂ ਇਹ ਲੈ ਉਸ ਦਾ ਸਿਰ। ਮੈਂ ਉਸ ਨੂੰ ਪਤੀ ਨਹੀਂ ਸਾਂ ਮੰਨਦੀ। ਮੇਰੇ ਮਾਂ-ਬਾਪ ਨੇ ਮੱਲੋ ਮੱਲੀ ਮੇਰਾ ਵਿਆਹ ਕਰ ਦਿੱਤਾ ਸੀ। ਇਹ ਨਿਕੰਮਾ ਸੀ, ਰੋਗੀ ਸੀ, ਇਸ ਨੂੰ ਮਰਨਾ ਹੀ ਚਾਹੀਦਾ ਸੀ। ਹੁਣ ਮੈਂ ਆਪ ਨੂੰ ਪਤੀ ਮੰਨਦੀ ਹਾਂ। ਮੇਰੇ ਨਾਲ ਪਿਆਰ ਕਰੋ, ਮੈਨੂੰ ਆਪਣੀ ਬਣਾਓ ਤੇ ਮੇਰੀ ਜਵਾਨੀ ਦੇ ਨਸ਼ੇ ਨੂੰ ਲੁੱਟੋ। ਛੱਡੋ ਸਾਰੀਆਂ ਝਿਜਕਾਂ, ਮੈਂ ਆਪ ਨਾਲ ਸੰਤਨੀ ਹੋ ਕੇ ਫਿਰਾਂਗੀ। ਜੀਵਨ ਵਿੱਚ ਭੋਗ ਹੀ ਤਾਂ ਸਭ ਕੁਝ ਹੈ। ਸਧਨਾ ਜੀ ਉਹਦੀਆਂ ਸਾਰੀਆਂ ਗੱਲਾਂ ਨੂੰ ਸੁਣਦੇ ਰਹੇ। ਜਦੋਂ ਉਹ ਮਨ ਆਈ ਬਕਵਾਸ ਕਰ ਚੁੱਕੀ ਤਾਂ ਗੁੱਸੇ ਨਾਲ ਬੋਲੇ, ਚੰਡਾਲਣ, ਪਾਪਣ, ਤੂੰ ਮਹਾਨ ਪਾਪ ਕੀਤਾ ਹੈ। ਇਸ ਪਾਪ ਦਾ ਫਲ ਤੈਨੂੰ ਨਰਕ ਭੋਗਣਾ ਪਵੇਗਾ। ਮੈਂ ਪਾਪ ਕਰਨ ਵਾਸਤੇ ਤਿਆਰ ਨਹੀਂ। ਮੈਂ ਤੇਰੇ ਘਰੋਂ ਹੁਣੇ ਚੱਲਿਆ ਹਾਂ। ਤੂੰ ਜ਼ਹਿਰ ਦੀ ਗੰਦਲ ਹੈ, ਨਾਗਣ ਹੈ, ਜਿਸ ਨੇ ਆਪਣੇ ਪਤੀ ਦਾ ਖੂਨ ਕਰ ਦਿੱਤਾ ਹੈ। ਉਹ ਪਰਾਏ ਮਰਦ ਨਾਲ ਕਿਵੇਂ ਪਿਆਰ ਕਰੇਗੀ? ਧਿਰਕਾਰ ਹੈ ਐਸੇ ਪਿਆਰ ਨੂੰ ਜਿਸ ਦੇ ਡੰਗ ਦਾ ਇਲਾਜ ਨਹੀਂ।
SADNA ਜੀ ਕ੍ਰੋਧ ਨਾਲ ਆਪੇ ਤੋਂ ਬਾਹਰ ਹੋ ਗਏ। ਉਹ ਇਹ ਆਖਦੇ ਹੋਏ ਉੱਠਣ ਲੱਗੇ ਤਾਂ ਉਹਨਾਂ ਨੂੰ ਉੱਠਦਿਆਂ ਦੇਖ ਕੇ ਉਹ ਮਹਾਪਾਪਣ ਹਤਿਆਰੀ ਕੂਕ ਉੱਠੀ, ਹੈਂ, ਮੇਰੇ ਪਤੀ ਨੂੰ ਮਾਰ ਕੇ ਮੇਰੇ ਨਾਲ ਪਾਪ ਕਰਨਾ ਚਾਹੁੰਦਾ ਹੈ? ਤੂੰ sant ਨਹੀਂ, ਖੂਨੀ ਹੈ। ਵੇ ਲੋਕੋ, ਮੈਂ ਲੁੱਟੀ ਗਈ, ਨੱਸੋ, ਦੌੜੋ, ਮੇਰੇ ਪਿਆਰੇ ਪਤੀ ਦਾ sant ਨੇ ਖੂਨ ਕਰ ਦਿੱਤਾ ਹੈ। ਇਸ ਤਰ੍ਹਾਂ ਕਰਕੇ ਉਸਨੇ Bhagat sadhna ji ਤੇ ਇਲਜ਼ਾਮ ਲਾ ਦਿੱਤਾ, ਫੜੋ, ਭੱਜ ਚੱਲਿਆ ਹੈ। ਉਸ ਪਾਪਣ ਦਾ ਇਹ ਰੌਲਾ ਦੇਖ ਕੇ SADNA ਜੀ ਬਹੁਤ ਹੈਰਾਨ ਹੋਏ, ਪਰ ਘਬਰਾਏ ਨਹੀਂ। ਉਹਨਾਂ ਨੇ ਕਿਹਾ, ਦੇਖੀ ਜਾਏਗੀ ਭਗਵਾਨ ਕੀ ਕਰਦਾ ਹੈ। ਸ਼ਾਇਦ ਮੇਰੇ ਕਿਸੇ ਪਾਪ ਦਾ ਫਲ ਮਿਲਣਾ ਰਹਿ ਗਿਆ ਹੈ, ਜੋ ਮੈਂ ਇਸ ਕਲਯੋਗਣ ਦੇ ਘਰ ਰਾਤ ਕੱਟਣ ਵਾਸਤੇ ਰਹਿ ਪਿਆ। ਇਹ ਪ੍ਰਭੂ ਦੀ ਹੀ ਖੇਡ ਹੈ। ਇਸਤਰੀ ਦਾ ਰੌਲਾ ਸੁਣ ਕੇ ਲੋਕੀ ਆ ਗਏ। ਉਸ ਦੀ ਗੱਲ ਸੁਣ ਕੇ ਉਹਨਾਂ ਨੇ SADNA ਜੀ ਨੂੰ ਘੇਰ ਲਿਆ ਤੇ ਫੜ ਕੇ ਹਾਕਮ ਕੋਲ ਜਾ ਕੇ ਪੇਸ਼ ਕੀਤਾ। ਹਾਕਮ ਉਹੋ ਜਿਹਾ ਸੀ, ਉਸਨੇ ਝੱਟ SADNA ਜੀ ਦੇ ਹੱਥ ਕੱਟ ਦੇਣ ਦਾ ਹੁਕਮ ਕਰ ਦਿੱਤਾ। ਉਸੇ ਵੇਲੇ SADNA ਜੀ ਨੇ ਪ੍ਰਭੂ ਅੱਗੇ ਬੇਨਤੀ ਕੀਤੀ, ਨ੍ਰਿਪ ਕੰਨਿਆ ਕੇ ਕਾਰਨੈ ਇਕ ਭਇਆ ਪੇਖ ਧਾਰੀ, ਕਾਮਾਰਥੀ ਸੁਆਰਥੀ ਵਾਕੀ ਪੈਜ ਸਵਾਰੀ। ਤਬ ਗੁਣ ਕਹਾ ਜਗਤ ਗੁਰਾ ਜੋ ਕਰਮ ਨਾ ਨਾਸੈ, singh ਸਰਣ ਕਤ ਜਾਈਐ ਜੋ ਜੰਬਕ ਗ੍ਰਾਸੈ। ਏਕ ਬੂੰਦ ਜਲ ਕਾਰਨੇ ਚਾਤ੍ਰਿਕ ਦੁਖ ਪਾਵੈ, ਪ੍ਰਾਣ ਗਏ ਸਾਗਰ ਮਿਲੈ ਫੁਨ ਕਾਮ ਨਾ ਆਵੈ। ਪ੍ਰਾਣ ਜੋ ਥਾਕੇ ਥਿਰ ਨਹੀਂ ਕੈਸੇ ਬਿਰਮਾਵੋ, ਬੂੜ ਮੂਏ ਨੌਕਾ ਮਿਲੈ ਕਹੋ ਕਾਹੇ ਚੜਾਵੋ। ਮੈਂ ਨਾਹੀ ਕਛ ਹੋਂ ਨਹੀਂ ਕਿਛ ਆਹੇ ਨਾ ਮੋਰਾ, ਔਸਰ ਲੱਜਾ ਰਾਖ ਲਿਓ SADNA ਜਨ ਤੋਰਾ। ਹੇ ਭਗਵਾਨ, ਰਾਜ ਕੰਨਿਆ ਨੂੰ ਵਿਆਹੁਣ ਵਾਸਤੇ ਇੱਕ ਤਰਖਾਣ ਨੇ ਵਿਸ਼ਨੂੰ ਰੂਪ ਧਾਰ ਲਿਆ ਸੀ। ਉਹ katha ਇਉਂ ਸੀ ਕਿ ਇੱਕ ਰਾਜ ਕੰਨਿਆ ਨੇ ਪ੍ਰਣ ਕੀਤਾ ਕਿ ਉਹ ਵਿਸ਼ਨੂੰ ਬਿਨਾਂ ਕਿਸੇ ਨਾਲ ਸ਼ਾਦੀ ਨਹੀਂ ਕਰੇਗੀ। ਇੱਕ ਤਰਖਾਣ ਨੇ ਕਿਸੇ ਤਪ ਦੇ ਬਲ ਨਾਲ ਵਿਸ਼ਨੂੰ ਰੂਪ ਦਾ ਧਾਰਨ ਕਰ ਲਿਆ, ਪਰ ਉਸ ਕੋਲ ਵਿਸ਼ਨੂੰ ਜੀ ਵਾਲੀ ਸ਼ਕਤੀ ਨਹੀਂ ਸੀ। ਪਰ ਲੋੜ ਪੈਣ ਤੇ ਉਸਨੇ ਅਰਦਾਸ ਕੀਤੀ ਤਾਂ ਉਸ ਕੋਲ ਸ਼ਕਤੀ ਆ ਗਈ। ਹੇ ਪ੍ਰਭੂ, ਉਸ ਕਾਮੀ ਦੇ ਖੁਦਗਰਜ਼ ਬੰਦੇ ਦੀ ਵੀ ਤੁਸੀਂ ਲਾਜ ਰੱਖ ਲਈ, ਮੇਰੀ ਇੱਜ਼ਤ ਕਿਉਂ ਨਹੀਂ ਬਚਾਉਂਦੇ? ਹੇ ਜਗਤ ਪਾਲਕ, ਹੇ ਭਗਵਾਨ, ਤੇਰੀ ਕੀ ਵਡਿਆਈ ਹੈ ਕਿ ਤੇਰੀ ਕਿਰਪਾ ਨਾਲ ਮੇਰੇ ਕਰਮ ਨਾ ਨਾਸ ਹੋਣ। ਉਸ ਮਨੁੱਖ ਸ਼ੇਰ ਨੂੰ ਆਪਣਾ ਉਸਤਾਦ ਕਿਉਂ ਮੰਨਣਾ ਹੈ ਜੇ ਗਿੱਦੜਾਂ ਨੇ ਹੀ ਘੇਰੀ ਫਿਰਨਾ ਹੈ? ਜਲ ਦੀ ਇੱਕ ਬੂੰਦ ਬਦਲੇ ਪਪੀਹਾ ਕੂਕਦਾ ਹੈ। ਜੇ ਉਹ ਤ੍ਰੈਹਾ ਮਰ ਜਾਵੇ ਤੇ ਮੋਏ ਨੂੰ ਸਮੁੰਦਰ ਵਿੱਚ ਸੁੱਟ ਦਿੱਤਾ ਜਾਵੇ ਤਾਂ ਉਸ ਦਾ ਕੀ ਲਾਭ ਹੈ? ਪ੍ਰਭੂ ਜੀ, ਮੇਰੇ ਨੈਣ ਪ੍ਰਾਣ ਕੰਮ ਨਹੀਂ ਕਰਦੇ, ਦਿਲ ਧੜਕ ਰਿਹਾ ਹੈ, ਮੈਂ ਇਹਨਾਂ ਨੂੰ ਕਿਵੇਂ ਆਸਰਾ ਦੇਵਾਂ? ਹੇ ਭਗਵਾਨ ਜੀ, ਡੁੱਬ ਗਏ ਪੁਰਸ਼ ਵਾਸਤੇ ਬੇੜੀ ਕਿਸ ਕੰਮ? ਇਸ ਲਈ ਮੈਂ ਤੇਰਾ ਹਾਂ, ਇਸ ਵੇਲੇ ਮੇਰੀ ਲਾਜ ਰੱਖ, ਮੇਰੇ ਪਿਛਲੇ ਕਰਮਾਂ ਨੂੰ ਬਖਸ਼ ਦੇ। ਹੇ ਦਾਤਾ, ਮਿਹਰ ਕਰ।
ਹਾਕਮ ਦਾ ਹੁਕਮ ਤੇ ਲੋਕਾਂ ਦੇ ਰੌਲਾ ਪਾਉਣ ਤੇ Bhagat sadhna ji ਨੂੰ ਖੂਨੀ ਮੰਨਿਆ ਗਿਆ ਤੇ ਉਸ ਦੇ ਹੱਥ ਕੱਟੇ ਜਾਣ ਦਾ ਹੁਕਮ ਹਾਕਮ ਨੇ ਵਾਪਸ ਨਾ ਲਿਆ ਤੇ ਉਸ ਦੇ ਹੱਥ ਕੱਟ ਦਿੱਤੇ। ਹੱਥ ਕੱਟੇ ਗਏ ਤਾਂ ਪਰਮਾਤਮਾ ਨੇ ਹਾਕਮ ਨੂੰ ਭਾਖਿਆ ਦਿੱਤੀ, ਅਸਲ ਕਾਤਲ ਨਾਰੀ ਹੈ। ਕੁਝ ਇੱਕ ਗੁਆਂਢਣ ਜਿਸ ਨੇ ਕੌਤਕ ਦੇਖਿਆ ਸੀ, ਉਸ ਨੂੰ ਪਰਮਾਤਮਾ ਨੇ ਪ੍ਰੇਰਨਾ ਦਿੱਤੀ। ਉਹ ਰੌਲਾ ਪਾਉਣ ਲੱਗੀ, sant ਨੂੰ ਐਵੇਂ ਮਰਵਾ ਦਿੱਤਾ। ਚੈਂਚਲ ਹਾਰੀ ਨੇ ਸਾਰਾ ਕਾਰਾ ਤਾਂ ਆਪ ਕੀਤਾ ਹੈ, ਅਸਲ ਖੂਨਣ ਇਹ ਹੈ। ਇਸ ਤਰ੍ਹਾਂ ਲੋਕ ਉਸ ਨੂੰ ਫੜ ਕੇ ਲੈ ਗਏ ਤੇ ਹਾਕਮ ਅੱਗੇ ਪੇਸ਼ ਕੀਤਾ। ਹਾਕਮ ਨੇ ਉਸ ਇਸਤਰੀ ਨੂੰ ਧਰਤੀ ਵਿੱਚ ਗੱਡ ਕੇ ਮਰਵਾਇਆ। Bhagat sadhna ji ਬਿਨਾਂ ਹੱਥਾਂ ਤੋਂ ਫਿਰਦੇ ਰਹੇ ਤੇ Bhagti ਕਰਦੇ ਰਹੇ ਤੇ ਉਹਨਾਂ ਨੂੰ ਸਾਰੀਆਂ ਰਿੱਧੀਆਂ ਸਿੱਧੀਆਂ ਮਿਲ ਗਈਆਂ। ਕਈ ਗ੍ਰੰਥਾਂ ਵਿੱਚ ਇਹ ਵੀ ਲਿਖਿਆ ਹੈ ਕਿ SADNA ਜੀ ਦੇ ਹੱਥ ਆਪਣੇ ਆਪ ਵਾਪਸ ਆ ਗਏ ਸਨ। ਇਹ ਸਭ ਪਰਮਾਤਮਾ ਦੀ ਕਿਰਪਾ ਸੀ। SADNA ਜੀ ਦੀ ਸਮਾਧ ਸਰਹੰਦ ਵਿੱਚ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।